ਧਿਆਨ।
ਇਹ ਥਾਣਾ ਵਾਲਾ ਉਹ ਚੁੱਕੀ ਗਿਆ। ਉਹ ਘੱਟ ਉਹ ਨੈਟ ਸਾਰਾ ਮੈਂ ਜ਼ਿਆਦਾ ਯੂਜ਼ ਉੱਥੇ ਹੀ ਕਰਦਾ ਨਾ। ਨਹੀਂ, ਇਹਨੂੰ ਵੀ ਪਾਣੀ ਹੈ ਦੱਸ ਆ ਮੈਨੂੰ।
ਹੁਣ ਬਿਲਕੁਲ ਘੱਟ ਇੱਥੇ ਬੋਰਡ ਚਾਹੀਦਾ ਵੈਨ ਚਲਾਉਣਾ ਕੋਈ ਸਪਾਂਸਰ ਕੋਈ ਕੰਮ।
ਮੇਰੇ ਕੋਲ ਹੈਗਾ ਪੁਰਾਣਾ, ਮੇਰੇ ਕੋਲ ਪੁਰਾਣਾ ਸ਼ੋਟ ਪਿਆ ਇੱਕ।
ਹਨਾ ਛੋਟਾ ਕਰ
ਦੋ ਨਾਕਾਬੰਦੀ ਦੌਰਾਨ
ਸਮੇਤ ਤਿੰਨ ਨਾਕਾਬੰਦੀ ਦੌਰਾਨ ਬਰਾਮਦ ਕੀਤੇ।
ਕੀ ਹੋ ਦਫਾ।
ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਦੀ ਕੀ ਕਾਰਨ?
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਭੈੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਦੌਰਾਨ ਥਾਣਾ ਜੰਡਿਆਲਾ ਦੀ ਪੁਲਿਸ ਵੱਲੋਂ ਮਿਤੀ ਤੇਰਾਂ ਦੋ ਚੌਵੀ ਨੂੰ ਨਾਕਾਬੰਦੀ ਦੌਰਾਨ ਅਮੇਸ਼ਪ੍ਰੀਤ ਸਿੰਘ ਪੁੱਤਰ ਬਲਜੀਤ ਸਿੰਘ ਵਾਸੀ ਖੱਖ ਪਾਸੋਂ ਤੀਹ ਬੋਰ ਪਿਸਟਲ ਦੇਸੀ ਸਮੇਤ ਤਿੰਨ ਜਿੰਦਾ ਰੌਂਦ ਬਰਾਮਦ ਕੀਤੇ ਗਏ, ਜਿਸ ਜਿਸ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੋਰ ਵੀ ਇਸ ਤੋਂ ਬਰਾਮਦਗੀ ਕਰਨ ਦੇ ਹਿਸਾਬ ਨੇ।
ਇਸ ਇਸ ਆਰੋਪੀ ਦੇ ਪਹਿਲਾਂ ਹੀ ਕੋਈ ਪਰਚਾ ਜਾਂ ਕੋਈ ਚੀਜ਼ ਹੈ ਉਹ ਕੋਈ ਅੱਗੇ?
ਇਹਨਾਂ ਦੇ
ਹਾਂਜੀ, ਇੱਥੇ ਪਹਿਲਾਂ ਲੜਾਈ ਝਗੜੇ ਦੇ ਕੇਸ ਹੈਗੇ ਨੇ ਦੋ ਤਿੰਨ ਜੀ।
ਤੇ ਮੁੱਢਲੀ ਤਜਵੀਜ਼ ਕੀ ਕਹਿੰਦੇ ਤੁਸੀਂ?
ਮੁੱਢਲੀ ਤਫਤੀਸ਼ ਇਹਨੇ ਕਿਤੇ ਬਾਹਰੋਂ ਆਉਂਦੇ ਆ, ਯੂਪੀ ਵਗੈਰਾ ਤੋਂ ਲਿਆਂਦਾ ਵਾ, ਉਹ ਤਫਤੀਸ਼ ਦੌਰਾਨ ਜੋ ਸਾਹਮਣੇ ਆਊਗਾ ਉਹ ਤਾਂ ਵੇਖਿਆ ਜਾਏਗਾ।
ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ 'ਚ ਵੀ ਹੈਗੇ ਕੋਈ?
ਇਹ ਲੜਾਈ ਝਗੜਿਆਂ ਕਰਦੇ ਆ ਆਦੀ ਨੇ ਤੋਂ ਲੜਾਈ ਝਗੜੇ ਤੇ ਮੁਕੱਦਮੇ ਦਰਜ ਨੇ।
ਹਥਿਆਰ ਹਥਿਆਰਾਂ ਦੀ ਸਮਗਲਿੰਗ ਕਰਦੇ ਨਾਲ?
ਉਹ ਇਹ ਤਫਤੀਸ਼ ਦਾ ਹਿੱਸਾ ਜੀ, ਉਹ ਗਾਂਹ ਇਹ ਦੇਖਿਆ ਜਾਏਗਾ।
ਕੀ ਕਾਰਵਾਈ ਕੀਤੀ ਜਾ ਰਹੀ ਉਹਨਾਂ 'ਤੇ?
ਮੁਕੱਦਮਾ ਦਰਜ ਕਰਕੇ ਰਿਮਾਂਡ ਲੈ ਕੇ ਹਾਸਲ ਕਰਕੇ ਅਗਲੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾਵੇਗੀ।